ਹਾਂਜੀ, ਸਤਿ ਸ਼੍ਰੀ ਅਕਾਲ ਜੀ। Kamal Collection college road Dakha ਤੋਂ ਇੱਕ ਵਾਰੀ ਫੇਰ ਤੁਹਾਡੇ ਲਈ ਨਵੀਆਂ ਵੈਰਾਈਟੀਆਂ, ਨਵੀਆਂ ਡਿਜ਼ਾਈਨਗਾਂ, ਬੁਟੀਕਾਂ ਵਾਲੇ ਪੀਸ। ਮੇਰੀਆਂ ਭੈਣਾਂ ਨੇ ਜਿਹੜੀਆਂ ਨੇ ਦਾਜ ਬਰੀ ਲਈ ਸੂਟ ਲੈਣੇ ਆ, ਕਰਵਾ ਚੌਥ ਲਈ ਅੱਗੇ ਸੂਟ ਲੈਣੇ ਆ, ਸਭ ਵੈਰਾਈਟੀਆਂ ਹੋਰ ਨਵੀਆਂ ਆ ਚੁੱਕੀਆਂ। ਆ ਜਾਓ ਇੱਕ ਵਾਰੀ Kamal Collection college road Dakha 'ਤੇ ਨਵੀਆਂ ਨਵੀਆਂ ਵੈਰਾਈਟੀਆਂ ਦੇਖਣ ਲਈ। ਹਾਂਜੀ ਮੈਡਮ।
ਹਾਂਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਮੇਰੀ ਭੈਣਾਂ ਨੂੰ।
ਅੱਛਾ ਜੀ।
ਹਾਂਜੀ।
ਹਾਂਜੀ ਮੈਡਮ, ਹੋਰ ਫਿਰ ਨਵੀਂ ਅਪਡੇਟ ਕੀ ਆ?
ਹਾਂਜੀ, ਨਵੀਂ ਅਪਡੇਟ ਆ, ਸਾਰੀ ਨਵੀਆਂ ਨਵੀਆਂ ਹੀ ਅਪਡੇਟਾਂ ਆ ਸਰ।
ਅੱਛਾ ਜੀ, ਮਤਲਬ ਆਹ ਸਾਰੀਆਂ ਫੋਟੋ ਵਾਲੀਆਂ ਡਿਜ਼ਾਈਨਗਾਂ, ਆਹ ਜਿਹੜੇ ਬੁਟੀਕ ਵਾਲੇ ਪੀਸ ਪਏ ਆ, ਇਹ ਸਾਰੀਆਂ ਮੇਰੀਆਂ ਭੈਣਾਂ ਵਾਸਤੇ ਤੋਹਫੇ ਆ। ਰੱਖੜੀ 'ਚ ਦੋ ਦਿਨ ਰਹਿ ਗਏ, ਦੋ ਦਿਨਾਂ 'ਚ ਜਿਹੜੀਆਂ ਮੇਰੀਆਂ ਭੈਣਾਂ ਰਹਿ ਗਈਆਂ ਸੀ, ਜਲਦੀ ਤੋਂ ਜਲਦੀ ਆ ਜਾਓ। ਨਵੇਂ ਨਵੇਂ ਡਿਜ਼ਾਈਨ ਤੁਹਾਡੇ ਲਈ ਹੋਰ ਲੈ ਕੇ ਆਏ ਆ।
ਹਾਂਜੀ, ਜਲਦੀ ਜਲਦੀ ਆ ਜਾਓ, ਜਲਦੀ ਜਲਦੀ ਨਵੇਂ ਨਵੇਂ ਤੋਹਫੇ ਲੈ ਜਾਓ।
ਰੇਟਾਂ ਦੇ ਰਹਿਣਗੇ ਧਮਾਕੇ। ਹਾਂਜੀ ਮੈਡਮ, ਆਹ ਪਹਿਲਾ ਡਿਜ਼ਾਈਨ ਦਿਖਾਓ।
ਹਾਂਜੀ, ਦੇਖੋ ਡਿਜ਼ਾਈਨ, ਬਿਲਕੁਲ ਨਿਊ ਡਿਜ਼ਾਈਨ।
ਅੱਛਾ ਜੀ। ਅੱਛਾ ਮੈਡਮ, ਬਹੁਤ ਸੋਹਣਾ ਡਿਜ਼ਾਈਨ ਆ ਜੀ। ਹਾਂਜੀ, ਅੱਗੇ ਦਿਖਾਓ ਜੀ।
ਇਹ ਇਸ ਦੀ ਬਾਟਮ ਰਹੇਗੀ।
ਠੀਕ ਆ ਜੀ।
ਆ ਦੇਖੋ।
ਠੀਕ ਆ ਜੀ।
ਹਾਂਜੀ, ਪੰਜ ਪੰਜ ਮੀਟਰ ਦੀ ਰਹੇਗੀ ਕੱਟ ਸੂਟਾਂ ਦੀ।
ਹਾਂਜੀ,
ਹਾਂਜੀ, ਇਸ ਤਰ੍ਹਾਂ ਡਿਜ਼ਾਈਨ ਰਹਿਣਗੇ।
ਮਿਲਣੇ ਆ ਤੁਹਾਨੂੰ Kamal Collection college road Dakha 'ਤੇ ਹੀ।
ਹਾਂਜੀ,
ਦੇਖੋ ਕਿੰਨੇ ਪਿਆਰੇ ਪਿਆਰੇ ਕਲਰ, ਪਿਆਰੇ ਪਿਆਰੇ ਰੰਗ।
ਆ ਦੇਖੋ।
ਹਾਂਜੀ, ਅੱਗੇ ਦਿਖਾਓ ਮੈਡਮ, ਇਹਦੇ 'ਚ ਹੋਰ ਵੈਰਾਈਟੀ ਦਿਖਾਓ।
ਹਾਂਜੀ, ਇੱਕ ਕਲਰ ਇਹ ਰਹੇਗਾ।
ਠੀਕ ਆ ਜੀ, ਬਹੁਤ ਪਿਆਰਾ ਕਲਰ ਆ, ਕਿੰਨਾ ਸੋਹਣਾ। ਦੇਖੋ ਜੀ, ਕਿੰਨਾ ਸੋਹਣਾ ਡਿਜ਼ਾਈਨ ਬਣਿਆ ਹੋਇਆ, ਕਿੰਨਾ ਸੋਹਣਾ, ਕਿੰਨੇ ਸੋਹਣੇ ਕਲਰ।
ਫਲਾਵਰ ਡਿਜ਼ਾਈਨ, ਬਹੁਤ ਸੋਹਣਾ ਡਿਜ਼ਾਈਨ ਹੈ। ਮਕੈਸ਼ ਵਰਕ ਹੋਇਆ ਹੋਇਆ ਉੱਪਰ, ਬਿਲਕੁਲ ਉਤਰੇ ਉਤਰੇਗਾ ਨਹੀਂ ਇਹ ਵਾਸ਼ ਤੇ ਵੀ, ਵਾਸ਼ ਵੀ ਕਰੋਗੇ ਤਾਂ ਵੀ ਨਹੀਂ ਉਤਰੇਗਾ।
ਠੀਕ ਆ ਜੀ। ਠੀਕ ਆ ਜੀ।
ਹਾਂਜੀ, ਇਹ ਕਲਰ ਰਹਿਣਗੇ ਇਹਦੇ ਵਿੱਚ।
ਇਹਦੇ ਵਿੱਚ ਕਲਰ ਦਿਖਾ ਦਿਓ ਜੀ। ਬੜੇ ਪਿਆਰੇ ਪਿਆਰੇ colour madam, Kamal Collection college road Dakha ਤੋਂ ਹੀ ਮਿਲਣੇ ਆ ਭੈਣੇ।
ਆਹ ਦੇਖੋ, ਇਹ ਕਲਰ ਰਹਿਣਗੇ।
ਰੱਖੜੀ ਤੇ ਹੋਰ ਇੱਕ ਵੱਡਾ ਧਮਾਕਾ। ਰੇਟ ਸੁਣਨ ਲਈ ਸਾਡੀ ਵੀਡੀਓ ਨੂੰ ਦੇਖਿਓ ਪੂਰਾ। ਹਾਂਜੀ, ਅਗਲਾ ਡਿਜ਼ਾਈਨ ਦਿਖਾਓ ਜੀ।
ਹਾਂਜੀ, ਆਹ ਦੇਖੋ ਜੀ,
ਹਾਂਜੀ ਹਾਂਜੀ ਅਗਲਾ ਡਿਜ਼ਾਈਨ ਖੋਲੋ ਜੀ। ਆਹ ਵੀ ਬਹੁਤ ਸੋਹਣਾ ਕਲਰ ਆ ਜੀ।
ਬਹੁਤ ਸੋਹਣਾ ਡਿਜ਼ਾਈਨ ਹੈ ਸਰ, ਬਹੁਤ ਸੋਹਣਾ।
ਦੇਖੋ ਕਿੰਨੇ ਪਿਆਰੇ ਪਿਆਰੇ ਕਲਰ ਲੈ ਕੇ ਆਏ ਆ ਜੀ ਤੁਹਾਡੇ ਵਾਸਤੇ ਭੈਣੋ।
ਇਹ ਰਹੇਗੀ ਬਾਟਮ।
ਰੱਖੜੀਆਂ ਦੇ ਤੁਹਾਡੇ ਤੁਹਾਡੇ ਲਈ ਤੋਹਫੇ ਹੀ ਆ। ਜਲਦੀ ਤੋਂ ਜਲਦੀ ਆ ਜਾਓ ਔਰ ਰੇਟ ਸੁਣਨ ਲਈ ਥੋੜ੍ਹਾ ਜਿਹਾ ਸਬਰ ਕਰੋ।
ਹੈਲੋ ਜੀ,
ਰੇਟ ਮੈਡਮ ਦੱਸਣਗੇ ਤੁਹਾਨੂੰ ਜ਼ਰੂਰ, ਪਹਿਲਾਂ ਡਿਜ਼ਾਈਨ ਚੈੱਕ ਕਰ ਲਓ। ਮੈਨੂੰ ਪਤਾ ਭੈਣਾਂ ਨੂੰ ਹੋਊਗਾ ਵੀ ਥੋੜ੍ਹਾ ਜਿਹਾ ਰੇਟ ਦੱਸਣ ਜਲਦੀ ਤੋਂ ਜਲਦੀ, ਵੀ ਅਸੀਂ ਆ ਜਾਈਏ ਜਲਦੀ ਜਲਦੀ ਲੈਣ, ਹੈ ਨਾ?
ਸਰ, ਹਾਂ ਦੇਖੋ। ਹਾਂਜੀ।
ਅੱਛਾ ਜੀ, ਇਹ ਮੈਡਮ ਤਿੰਨ ਡਿਜ਼ਾਈਨ ਹੋ ਗਏ।
ਹਾਂਜੀ, ਹੁਣ ਰੇਟ ਦੀ ਗੱਲ ਕਰੀਏ।
ਹਾਂਜੀ ਮੈਡਮ, ਰੇਟ ਕੀ ਰਹੂਗਾ ਜੀ ਇਹਦਾ?
ਰੇਟ ਦੇ ਰਹਿਣਗੇ ਧਮਾਕੇ, ਰੇਟ ਰਹੂਗਾ ਇਹਦਾ ਪੰਜ ਸੌ।
ਅੱਛਾ ਜੀ, ਮਤਲਬ ਆਹ ਸੂਟ ਮੇਰੀਆਂ ਭੈਣਾਂ ਨੂੰ ਪੰਜ ਸੌ ਜੀ।
ਹਾਂਜੀ।
ਇਹ 'ਚ ਫਿਰ ਕੋਈ ਧਮਾਕੇ ਵਾਲੀ ਗੱਲ ਤਾਂ ਹੈ ਨਹੀਂ ਜੀ?
ਸਰ ਰੁਕੋ, ਮੇਰੀ ਗੱਲ ਤਾਂ ਸੁਣੀ ਨਹੀਂ ਪੂਰੀ ਤੁਸੀਂ।
ਹਾਂਜੀ ਹਾਂਜੀ, ਦੱਸੋ ਜੀ।
ਪੰਜ ਪੰਜ ਸੌ ਦੇ ਵਿੱਚ ਦੋ ਸੂਟ ਰਹਿਣਗੇ।
ਅੱਛਾ ਜੀ।
ਹਾਂਜੀ, ਦੋ ਮਿਲਣਗੇ ਸੂਟ ਮੇਰੀਆਂ ਭੈਣਾਂ ਨੂੰ ਢਾਈ ਸੌ ਰੁਪਏ ਦੇ ਵਿੱਚ ਸੂਟ।
ਅੱਛਾ ਜੀ, ਮਤਲਬ ਇੱਕ ਨਾਲ ਇੱਕ ਫ੍ਰੀ, ਰੱਖੜੀ ਆਫਰ ਧਮਾਕਾ ਅੱਜ ਤੇ ਕੱਲ੍ਹ ਤੇ ਪਰਸੋਂ ਲਈ।
ਹਾਂਜੀ, ਇੱਕ ਨਾਲ ਇੱਕ ਫ੍ਰੀ।
ਜਲਦੀ ਤੋਂ ਜਲਦੀ ਆ ਜਾਓ, ਇੱਕ ਨਾਲ ਇੱਕ ਫ੍ਰੀ ਲੈ ਜਾਓ। ਬਹੁਤ ਬਹੁਤ ਹੀ ਪਿਆਰੇ ਪਿਆਰੇ ਕਲਰ, ਪਿਆਰੇ ਪਿਆਰੇ ਡਿਜ਼ਾਈਨ। ਹਾਂਜੀ ਮੈਡਮ, ਨੈਕਸਟ ਵੈਰਾਈਟੀ।
ਹਾਂਜੀ, ਨੈਕਸਟ ਡਿਜ਼ਾਈਨ।
ਇਹ ਵੀ ਬਹੁਤ ਪਿਆਰਾ ਪੀਸ ਹੈ ਸਰ।
ਅੱਛਾ ਜੀ, ਲਓ ਜੀ,
ਗ੍ਰੀਨ ਕਲਰ। ਲਓ ਜੀ, ਦੇਖੋ
ਲਓ ਜੀ, ਕਿੰਨਾ ਪਿਆਰਾ ਸੂਟ ਆ ਚੁੱਕਿਆ ਜੀ। ਆਹ ਦੇਖੋ ਜੀ, ਨਾਲ ਇਹਦੇ ਕੋਟਨ ਮਲਮਲ ਦਾ ਦੁਪੱਟਾ ਆ ਚੁੱਕਿਆ ਜੀ।
ਆਲ ਓਵਰ
ਬਹੁਤ ਹੀ ਪਿਆਰਾ ਜਿਹਾ ਨਾਲ ਦੁਪੱਟਾ, ਔਰ ਦੁਪੱਟੇ ਵੀ ਕੋਈ ਛੋਟੇ ਸਾਈਜ਼ ਦੇ ਨਹੀਂ ਹੈਗੇ, ਪੂਰੇ ਹੈਵੀ ਦੁਪੱਟੇ ਲੱਗੇ ਹੋਏ ਆ ਵੱਡੇ ਸਾਈਜ਼ ਦੇ। ਇਹਦੇ ਵਿੱਚ ਕਲਰ ਦਿਖਾਇਓ ਮੈਡਮ।
ਹੋ ਗਿਆ ਕਲਰ।
ਬਹੁਤ ਹੀ ਪਿਆਰੇ ਪਿਆਰੇ ਕਲਰ, ਪਿਆਰੇ ਪਿਆਰੇ ਰੰਗ Kamal Collection ਕਾਲਜ ਰੋਡ ਦਾਖਾ ਦੇ ਮਿਲਣੇ ਆ। ਔਰ ਰੇਟਾਂ ਦੇ ਵੀ ਤੁਹਾਡੇ ਵੱਡੇ ਵੱਡੇ ਫਾਇਦੇ ਹੋਣੇ ਆ। ਕੱਲ੍ਹ ਅਤੇ ਪਰਸੋਂ ਲਈ ਜਲਦੀ ਜਲਦੀ ਆ ਜਾਓ। ਵੀਡੀਓ ਨੂੰ ਜਿਹੜਾ ਸ਼ੇਅਰ ਕਰਕੇ ਆਊਗਾ ਵੀਹ ਜਣਿਆਂ ਨੂੰ, ਉਹਨੂੰ ਪਿਆਰਾ ਜਿਹਾ ਗਿਫਟ ਵੀ ਦਿੱਤਾ ਜਾਊਗਾ Kamal Collection ਲਈਓ।
ਅਗਲਾ ਆਰਟੀਕਲ ਆ
ਦੇਖੋ ਦੇਖੋ ਜੀ, ਕਿੰਨਾ ਪਿਆਰਾ ਆਰਟੀਕਲ ਹੈ ਇਹ ਵੀ।
ਦੇਖੋ,
ਬਹੁਤ ਹੀ ਸੋਹਣਾ ਡਿਜ਼ਾਈਨ, ਬਹੁਤ ਹੀ ਸੋਹਣਾ ਕੱਪੜਾ, ਔਰ ਨਾਲ ਕਿੰਨਾ ਸੋਹਣਾ ਪਿਆਰਾ ਜਿਹਾ ਨਾਲ ਦੁਪੱਟਾ। ਦੇਖੋ ਮੈਡਮ ਦਿਖਾ ਰਹੇ ਆ, ਬਹੁਤ ਹੀ ਪਿਆਰਾ ਦੁਪੱਟਾ ਲੱਗਿਆ ਹੋਇਆ ਸੂਟ ਨਾਲ। ਦੇਖੋ ਜੀ, ਇਸ ਤਰ੍ਹਾਂ ਦੀਆਂ ਵੈਰਾਈਟੀਆਂ ਦੇਖੋ, ਕਿੰਨਾ ਸੋਹਣਾ ਦੁਪੱਟਾ ਲੱਗਿਆ ਹੋਇਆ ਜੀ ਨਾਲ। ਇਸ ਤਰ੍ਹਾਂ ਦੀਆਂ ਵੈਰਾਈਟੀਆਂ, ਇਸ ਤਰ੍ਹਾਂ ਦੇ ਕਲਰ, ਕਿੰਨੇ ਪਿਆਰੇ ਪਿਆਰੇ ਕਲਰ ਨੇ ਦੇਖੋ ਜੀ।
ਤਰ੍ਹਾਂ ਰਹਿਣਗੇ ਕਲਰ।
ਜਲਦੀ ਜਲਦੀ ਆ ਜਾਓ ਭੈਣੋ, ਰੇਟਾਂ ਲਈ ਫੇਰ ਥੋੜ੍ਹਾ ਜਿਹਾ ਸਬਰ ਕਰੋ। ਰੇਟ 'ਚ ਵੀ ਤੁਹਾਡਾ ਬਹੁਤ ਵੱਡਾ ਬੈਨੀਫਿਟ ਹੋਣ ਵਾਲਾ। ਅੱਠ ਸੌ, ਨੌ ਸੌ, ਹਜ਼ਾਰ ਦੀ ਰੇਂਜ 'ਚ ਸੂਟ ਤੁਹਾਨੂੰ ਬਾਜ਼ਾਰ 'ਚ ਮਿਲਦਾ ਹੋਊਗਾ। ਹਾਂਜੀ ਮੈਡਮ, ਆਪਾਂ ਕਿੰਨੇ ਦਾ ਦੇਣਾ ਜੀ?
ਆਪਾਂ ਦੇਣਾ ਜੀ ਸਿਰਫ ਸਾਢੇ ਤਿੰਨ ਸੌ ਚ।
ਮੈਡਮ, ਇਹ ਮੈਨੂੰ ਮਹਿੰਗਾ ਲੱਗਦਾ ਥੋੜ੍ਹਾ ਜਿਹਾ, ਧਿਆਨ ਨਾਲ ਦੇਖ ਲਓ।
ਨਹੀਂ ਜੀ ਨਹੀਂ, ਸਾਢੇ ਤਿੰਨ ਸੌ ਚ ਓਨਲੀ।
ਲਓ ਜੀ, ਸਾਢੇ ਤਿੰਨ ਸੌ 'ਚ ਮਿਲੂਗਾ Kamal Collection ਕਾਲਜ ਰੋਡ ਦਾਖਾ 'ਤੇ। ਜਲਦੀ ਤੋਂ ਜਲਦੀ ਆ ਜਾਓ, ਰੱਖੜੀ ਆਫਰ ਧਮਾਕਾ ਵਾ, ਰੱਖੜੀ 'ਤੇ ਆਫਰ ਲਾਈ ਆ। ਤੁਹਾਨੂੰ ਪਤਾ ਪਹਿਲਾਂ ਵੀ ਅਸੀਂ ਰੇਟਾਂ 'ਚ ਬਹੁਤ ਵੱਡੇ ਫਾਇਦੇ ਕੀਤੇ ਆ ਭੈਣਾਂ ਦੇ, ਹੁਣ ਵੀ ਫਾਇਦੇ ਹੋਣਗੇ। ਅਗਲਾ ਡਿਜ਼ਾਈਨ ਚੈੱਕ ਕਰੋ, ਕਿੰਨੇ ਪਿਆਰੇ ਪਿਆਰੇ ਡਿਜ਼ਾਈਨ ਆ। ਦੇਖੋ, ਇੱਕ ਸੂਟ ਦੇ ਵਿੱਚ ਇੱਕ ਇੱਕ ਰੇਟ ਦੇ ਵਿੱਚ ਤੁਹਾਨੂੰ ਇੱਕ ਡਿਜ਼ਾਈਨ ਨਹੀਂ ਮਿਲਣਾ, ਇੱਕ ਰੇਟ ਦੇ ਵਿੱਚ ਤੁਹਾਨੂੰ ਪੰਜ ਪੰਜ, ਦਸ ਦਸ ਡਿਜ਼ਾਈਨ ਮਿਲਣਗੇ।
ਹਾਂਜੀ
ਜਲਦੀ ਜਲਦੀ ਆ ਜਾਓ। ਦੇਖੋ ਕਿੰਨੇ ਸੋਹਣੇ ਸੋਹਣੇ ਦੁਪੱਟੇ ਨਾਲ ਸਾਢੇ ਤਿੰਨ ਸੌ ਰੁਪਏ 'ਚ ਸਾਰੇ ਬਾਜ਼ਾਰ ਦਾ ਰੇਟ ਦਾ ਚੈਲੰਜ ਆ। ਜੇ ਕੋਈ ਆਹ ਦੁਪੱਟਾ ਇੰਨੇ ਰੇਟ 'ਚ ਇੰਨ ਇੱਦਾਂ ਦਾ ਸੂਟ ਤੁਹਾਨੂੰ ਦੇ ਜਾਵੇ, ਸਾਢੇ ਤਿੰਨ ਸੌ 'ਚ ਮਿਲਣਾ, ਸਾਢੇ ਤਿੰਨ ਸੌ 'ਚ।
ਹਾਂਜੀ ਸਾਰੇ ਆ ਦੇਖੋ ਸਾਰੇ ਇਹ ਕਲਰ ਰਹਿਣਗੇ ਜੀ।
ਜਲਦੀ ਜਲਦੀ ਆ ਜਾਓ, ਪਿਆਰੇ ਪਿਆਰੇ ਕਲਰ, ਪਿਆਰੇ ਪਿਆਰੇ ਰੰਗ ਲੈ ਕੇ ਆਏ ਆ ਮੈਡਮ।
ਤਿੰਨ ਸੌ ਦਾ ਕਲਰ।
ਹਾਂਜੀ ਮੈਡਮ, ਦੇਖੋ ਅਗਲੀ ਵੈਰਾਈਟੀ ਦਿਖਾਓ ਜੀ। ਬਹੁਤ ਹੀ ਸੋਹਣੇ ਸੋਹਣੇ ਰੰਗ, ਬਹੁਤ ਹੀ ਪਿਆਰੀਆਂ ਪਿਆਰੀਆਂ ਵੈਰਾਈਟੀਆਂ Kamal Collection ਕਾਲਜ ਰੋਡ ਦਾਖਾ 'ਤੇ ਆ ਚੁੱਕੀਆਂ। ਤੁਹਾਡੇ ਲਈ ਆਫਰ ਦੇ ਵਿੱਚ ਸਾਢੇ ਤਿੰਨ ਸੌ ਰੁਪਈਏ ਦਾ ਸੂਟ ਦੇਵਾਂਗੇ, ਸਾਢੇ ਤਿੰਨ ਸੌ ਦਾ। ਜਲਦੀ ਜਲਦੀ ਆ ਜਾਓ, ਜਲਦੀ ਜਲਦੀ ਪਾਓ। ਆਫਰ ਸਿਰਫ ਦੋ ਦਿਨਾਂ ਲਈ ਆ ਇਹ। ਇਹ ਰੇਟਾਂ ਦੀ ਆਫਰ ਕੱਲ੍ਹ ਅਤੇ ਸਿਰਫ ਪਰਸੋਂ ਲਈ ਆ, ਉਸ ਤੋਂ ਬਾਅਦ ਦਾ ਰੇਟ ਫਿਰ ਬਾਅਦ 'ਚ ਦੇਖਾਂਗੇ। ਜਿੰਨਾ ਮੇਰੀਆਂ ਭੈਣਾਂ ਨੇ ਆਉਣਾ, ਜਲਦੀ ਜਲਦੀ ਆ ਜਾਓ। ਇੱਦਾਂ ਦੇ ਪਿਆਰੇ ਪਿਆਰੇ ਰੰਗ, ਪਿਆਰੇ ਪਿਆਰੇ colour Kamal Collection ਕਾਲਜ ਰੋਡ ਦਾਖਾ 'ਤੇ ਮਿਲਣੇ ਆ ਤੁਹਾਨੂੰ। ਸੱਤ ਅੱਠ ਸੌ ਦੀ ਸੂਟ ਰੇਂਜ 'ਚ ਸੂਟ ਵਿਕਣ ਵਾਲਾ, ਤੁਹਾਨੂੰ ਇੱਕ ਨਾਲ ਇੱਕ ਫ੍ਰੀ ਮਿਲ ਰਿਹਾ। ਸਾਢੇ ਤਿੰਨ ਸੌ ਦਾ ਸੂਟ
ਹਾਂਜੀ ਸਰ, ਜਿਹੜਾ ਜਿਹੜੀ ਵੀ ਮੇਰੀ ਭੈਣ ਜਾਂ ਕੋਈ ਵੀ ਸਾਡਾ ਵੀਹ ਜਣਿਆਂ ਨੂੰ ਸ਼ੇਅਰ ਕਰੂਗਾ ਵੀਡੀਓ ਸਾਡੀ, ਚੈਨਲ ਨੂੰ ਸਬਸਕ੍ਰਾਈਬ ਕਰੂਗਾ, ਫੋਲੋ ਕਰੂਗਾ, ਲਾਈਕ, ਸ਼ੇਅਰ, ਕਮੈਂਟ ਕਰੂਗਾ, ਉਹਨੂੰ ਇੱਕ ਬਹੁਤ ਵਧੀਆ ਪਿਆਰਾ ਜਿਹਾ ਗਿਫਟ ਵੀ ਦਿੱਤਾ ਜਾਵੇਗਾ ਨਾਲ।
ਹਾਂਜੀ। ਹਾਂਜੀ। ਹਾਂਜੀ।
ਰੱਖੜੀ ਆਫਰ ਹੈ ਜੀ ਰੱਖੜੀ ਤੱਕ।
ਠੀਕ ਆ, ਠੀਕ ਠੀਕ ਆ ਜੀ।
ਹਾਂਜੀ।
ਮਤਲਬ ਜਿਹੜਾ ਵੀ ਕੋਈ ਸਾਨੂੰ ਆ ਕੇ ਵੀਹ ਜਣਿਆਂ ਨੂੰ ਵੀਡੀਓ ਸ਼ੇਅਰ ਕਰਕੇ, ਇੰਸਟਾਗ੍ਰਾਮ ਫੋਲੋ ਕਰਕੇ ਸਾਡਾ ਸਾਨੂੰ ਸਕਰੀਨਸ਼ਾਟ ਦਿਖਾਊਗਾ, ਉਹਨੂੰ ਹਰ ਇੱਕ ਨੂੰ ਪਿਆਰਾ ਜਿਹਾ ਗਿਫਟ ਦਿੱਤਾ ਜਾਊਗਾ।
ਹਾਂਜੀ। ਹਾਂਜੀ। ਹਾਂਜੀ।
ਅਤੇ ਇੱਦਾਂ ਦੇ ਸੂਟ, ਇੱਦਾਂ ਦੀਆਂ ਵਰਾਇਟੀਆਂ ਲੈਣ ਲਈ ਜਲਦੀ ਤੋਂ ਜਲਦੀ ਆ ਜਾਓ Kamal Collection, college road, Dakha 'ਤੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਡੀ ਵੀਡੀਓ ਨੂੰ ਅੱਗੇ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ।
ਠੀਕ ਹੈ, ਸਤਿ ਸ਼੍ਰੀ ਅਕਾਲ।